ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਰੋਤਿਓ, ਪਿਆਰੇ ਦਰਸ਼ਕੋ, ਸਾਰਿਆਂ ਦਾ ਧੰਨਵਾਦ ਹੈ। ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਸਾਡੇ ਗੁਰੂ ਹਨ, ਦਸਵੇਂ ਪਾਤਸ਼ਾਹ ਵੱਲੋਂ ਥਾਪੇ ਗਏ, ਉਹਨਾਂ ਦੀ ਵਿਚਾਰਧਾਰਾ ਸਮਝਣ ਵਿੱਚ ਸਹਾਇਕ ਬਣ ਰਹੇ ਹੋ। ਬਹੁਤ ਬਹੁਤ ਧੰਨਵਾਦ ਹੈ। ਸੋ ਵਿਚਾਰ ਕਰਦੇ ਹਾਂ, ਹੈਂ ਸੋ ਦਰ ਦੇ ਪਾਠ ਵਿੱਚ ਰਾਮਾਇਣ ਵੜ ਗਈ, ਉਹ ਇਹ ਕਿੱਦਾਂ? ਬੜਾ ਹੈਰਾਨ ਹੋ ਕੇ ਕੋਈ ਇਹ ਪੁੱਛਦਾ ਜਿਸ ਨੂੰ ਬਾਣੀ ਦਾ ਬਹੁਤਾ ਗਿਆਨ ਨਹੀਂ, ਜਿਸ ਨੂੰ ਇਹ ਨਹੀਂ ਪਤਾ ਕਿ ਜੋ ਪਾਠ ਕਰ ਰਹੇ ਹਾਂ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਕਿ ਨਹੀਂ। ਜਦੋਂ ਉਸ ਨੂੰ ਪਤਾ ਲੱਗਦਾ ਵੀ ਇਹ ਤਾਂ ਗੁਰੂ ਗ੍ਰੰਥ ਸਾਹਿਬ 'ਚ ਹੈ ਨਹੀਂ, ਤੇ ਫਿਰ ਕਹਿੰਦਾ ਹੈਂ ਸੋ ਦਰ ਦੇ ਪਾਠ ਵਿੱਚ ਰਾਮਾਇਣ ਵੜ ਗਈ। ਫਿਰ ਪੁੱਛਦਾ ਉਹ ਇਹ ਕਿੱਦਾਂ? ਤੇ ਇਹ ਬਿਲਕੁਲ ਸਹੀ ਗੱਲ ਹੈ, ਸੋ ਦਰ ਦੇ ਪਾਠ ਵਿੱਚ ਰਾਮਾਇਣ ਆ ਵੜੀ ਹੈ। ਰਾਮਾਇਣ ਕੀ ਆ? ਰਾਮ ਦੇ ਆਉਣ ਦੀ ਕਹਾਣੀ ਰਾਮਾਇਣ, ਇਹ ਦਸ ਗ੍ਰੰਥ ਵਿੱਚ ਲਿਖੀ ਹੋਈ ਆ। ਤੇ ਦਸ ਗ੍ਰੰਥ ਨੂੰ ਕਿਹਾ ਜਾਂਦਾ ਕਿ ਦਸਵੇਂ ਪਾਤਸ਼ਾਹ ਦਾ ਲਿਖਿਆ। ਹੁਣ ਦਸਵੇਂ ਪਾਤਸ਼ਾਹ ਉੱਤੇ ਨਰਾ ਰਾਮਾਇਣ ਲਿਖਦੇ ਬੈਠੇ। ਕਿਸੇ ਗੁਰੂ ਪਾਤਸ਼ਾਹ ਨੇ ਇਹ ਹਿੰਦੂ ਮਤ ਦੀਆਂ ਜਿਹੜੀਆਂ ਕਹਾਣੀਆਂ ਕਿਤਾਬਾਂ ਜਿਹੜੀਆਂ ਵਿੱਚ ਲਿਖੀਆਂ ਹੋਈਆਂ, ਉਹ ਉਹ ਕੋਈ ਉਹਨਾਂ ਨੇ ਉਲੱਥੇ ਕੀਤੇ ਜਾਂ ਕੋਈ ਲਿਖੀਆਂ? ਇਹ ਪਿਆਰਿਓ, ਸਿੱਖੀ ਨੂੰ ਢਾਹ ਲਾਉਣ ਵਾਸਤੇ, ਸਿੱਖੀ ਵਿੱਚ ਫੁੱਟ ਪਾਉਣ ਵਾਸਤੇ, ਸਿੱਖਾਂ ਨੂੰ ਦੁਫਾੜ ਕਰਨ ਲਈ, ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲੋਂ, ਸੱਚੀ ਵਿਚਾਰਧਾਰਾ ਨਾਲੋਂ ਤੋੜ ਕੇ ਹਿੰਦੂ ਮਤ ਦੀ ਵਿਚਾਰਧਾਰਾ ਵਿੱਚ ਜੋੜਨ ਲਈ ਇਹ ਸਾਰਾ ਕੁਛ ਜਿਹੜਾ ਇਹ ਕੀਤਾ ਜਾ ਚੁੱਕਾ ਹੈ, ਇਹ ਇੱਕ ਸਾਜ਼ਿਸ਼ ਹੈ। ਤੋ ਰਾਮਾਇਣ ਜਿਹੜੀ ਹੈ ਇਹ ਹੁਣ ਹਿੰਦੂ ਮਤ ਦੇ ਜਿਹੜੇ ਪੈਰੋਕਾਰ ਆ ਉਹ ਵੀ ਇਹ ਡੰਕ ਦੀ ਚੋਟ ਨਾਲ ਕਹਿੰਦੇ ਹਨ ਕਿ ਦਸਵੇਂ ਪਾਤਸ਼ਾਹ ਨੇ ਰਾਮਾਇਣ ਲਿਖੀ ਆ। ਕਿਉਂ? ਕਿਉਂਕਿ ਉਹ ਸਿੱਖ ਖੁਦ ਕਹਿ ਰਹੇ ਦਸਵੇਂ ਪਾਤਸ਼ਾਹ ਨੇ ਦਸ ਗ੍ਰੰਥ ਲਿਖਿਆ ਤੇ ਦਸ ਗ੍ਰੰਥ ਵਿੱਚ ਰਾਮਾਇਣ ਵੀ ਹੈ, ਤੇ ਹਿੰਦੂ ਕਿ ਜਿਹੜੇ ਉਹ ਸੱਜਣ ਵਿਦਵਾਨ ਉਹ ਕਿਉਂ ਨਾ ਕਹਿਣ? ਉਹ ਵੀ ਕਹਿੰਦੇ ਆ ਰਾਮਾਇਣ ਲਿਖੀ ਹੈ ਕਿ ਦਸਵੇਂ ਪਾਤਸ਼ਾਹ ਹਿੰਦੂ ਮਤ ਦੀਆਂ ਕਿਤਾਬਾਂ ਲਿਖਣ ਆਏ ਸੀ, ਇੱਥੇ ਰਾਮਾਇਣ ਲਿਖਣ ਆਏ ਸੀ।
ਹੈਰਾਨੀ ਦੀਆਂ ਇਹ ਗੱਲਾਂ ਸਭ ਦੇ ਸਾਹਮਣੇ ਸਾਰਾ ਕੁਝ ਹੋ ਰਿਹਾ। ਬੜੇ ਬੜੇ ਵਿਦਵਾਨ ਬੈਠੇ ਆ ਸਿੱਖ ਕੌਮ ਦੇ, ਤੇ ਉਹਨਾਂ ਦੇ ਸਾਹਮਣੇ ਸਾਰਾ ਕੁਝ ਹੋ ਰਿਹਾ। ਉਹ ਖੁਦ ਆਪ ਵੀ ਇਹ ਚੀਜ਼ਾਂ ਪੜ੍ਹ ਰਹੇ ਆ, ਪਰ ਫਿਰ ਕੰਨ ਤੇ ਜੂੰ ਨਹੀਂ ਸਰਕ ਰਹੀ ਵੀ ਜੋ ਪੜ੍ਹ ਰਹੇ ਆ ਇਹ ਕਿਉਂ ਪੜ੍ਹਾਇਆ ਜਾ ਰਿਹਾ। ਸੋਦਰ ਦੇ ਪਾਠ ਵਿੱਚ ਰਾਮਾਇਣ ਕਿਉਂ ਵੜ ਗਈ, ਕਿਉਂ ਨਹੀਂ ਇਸ ਨੂੰ ਕੱਢਿਆ ਜਾਂਦਾ? ਇਹ ਗੱਲਾਂ ਪਿਆਰਿਓ ਕੋਈ ਸਿੱਖ ਵਿਦਵਾਨ ਨਹੀਂ ਵਿਚਾਰ ਰਿਹਾ। ਬੜੇ ਬੜੇ ਸੱਜਣ ਰਿਟਾਇਰ ਹੋ ਕੇ ਬੈਠੇ ਆ, ਬੜੇ ਬੜੇ ਜਥੇਦਾਰ ਰਿਟਾਇਰ ਹੋ ਕੇ ਬੈਠੇ ਆ, ਹੋਰ ਬੜੇ ਵਿਦਵਾਨ ਬੈਠੇ ਆ, ਪਰ ਸਾਰੇ ਇਹ ਸਾਰਾ ਕੁਛ ਪੜ੍ਹ ਰਹੇ ਬੈਠੇ, ਪੜ੍ਹ ਰਹੇ ਆ। ਕਿਉਂ ਪੜ੍ਹ ਰਹੇ ਆ ਇਹ ਨਹੀਂ ਸਮਝ ਆ ਰਹੀ। ਰਾਮਾਇਣ ਵੀ ਪੜ੍ਹ ਰਹੇ ਆ। ਆਓ ਆਪਾਂ ਦੇਖਦੇ ਹਾਂ ਕਿ ਵਾਕਿਆ ਹੀ ਸੋਦਰ ਦੇ ਪਾਠ ਵਿੱਚ ਰਾਮਾਇਣ ਹੈ। ਸੋਦਰ ਦਾ ਪਾਠ ਜਿਹੜਾ ਇਹ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਤੋਂ ਚੱਲਿਆ ਆ ਰਿਹਾ, ਕਿਉਂਕਿ ਸੋਦਰ ਦੀ ਬਾਣੀ ਉਹਨਾਂ ਦੀ ਲਿਖੀ ਹੋਈ ਹੈ, ਉੱਥੋਂ ਚੱਲਿਆ ਆ ਰਿਹਾ ਪਾਠ ਇਹ। ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਇਹਦੇ ਸੰਕੇਤ ਵੀ ਦਿੱਤੇ ਆ ਕਿ ਉੱਥੋਂ ਇਹ ਸਾਰਾ ਚੱਲਿਆ ਆ ਰਿਹਾ। ਪਹਿਲੇ ਪਾਤਸ਼ਾਹ ਜੀ ਤੋਂ ਕਰਤਾਰਪੁਰ 'ਚ ਕਰਤਾਰਪੁਰ ਵਿੱਚ ਮਰਿਆਦਾ ਚੱਲ ਪਈ ਸੀ ਅਤੇ ਪੰਜਵੇਂ ਪਾਤਸ਼ਾਹ ਜੀ ਨੇ ਇਹ ਨਿਤਨੇਮ ਜਿਹੜਾ ਸੀ ਇਹਦੇ ਵਿੱਚ ਸ਼ਬਦ ਹੋਰ ਜੋੜ ਕੇ ਇਸ ਨੂੰ ਸੰਪੂਰਨ ਕੀਤਾ। ਤੁਸੀਂ ਸੋਦਰ ਦਾ ਪਾਠ ਦੇਖ ਲਓ, ਇਹਦੇ ਵਿੱਚ ਪਹਿਲੇ ਪਾਤਸ਼ਾਹ ਦੇ ਸ਼ਬਦ ਹੋਣਗੇ ਸ਼ੁਰੂ ਵਿੱਚ ਜਿੱਥੋਂ ਚੱਲਿਆ ਆ। ਸੋਲ੍ਹਵਾਂ ਪਾਠ ਦੇਖ ਲਓ, ਉਹਦੇ ਵਿੱਚ ਪਹਿਲੇ ਪਾਤਸ਼ਾਹ ਦੇ ਸ਼ਬਦ ਹੋਣਗੇ ਸਟਾਰਟ ਜਿੱਥੋਂ ਹੋਇਆ, ਅਤੇ ਪੰਜਵੇਂ ਪਾਤਸ਼ਾਹ ਜੀ ਨੇ ਹੋਰ ਸ਼ਬਦ ਜੋੜ ਕੇ ਇਸ ਨੂੰ ਸੰਪੂਰਨ ਕਰ ਕਰ ਦਿੱਤਾ ਅਤੇ ਪੋਥੀ ਸਾਹਿਬ ਜਾਣੀ ਆਦਿ ਬੀੜ ਵਿੱਚ ਲਿਖਵਾ ਦਿੱਤਾ। ਉਹਦੇ ਵਿੱਚ ਕੋਈ ਰਾਮਾਇਣ ਨਹੀਂ ਸੀ, ਉਹਦੇ ਵਿੱਚ ਕੋਈ ਚੌਪਈ ਨਹੀਂ ਸੀ, ਕੱਖ ਨਹੀਂ ਸੀ ਜੋ ਦਸਮ ਗ੍ਰੰਥ ਵਿੱਚ ਚੱਲ ਰਿਹਾ। ਦਸਮ ਗ੍ਰੰਥ ਉਸ ਵੇਲੇ ਹੈ ਵੀ ਨਹੀਂ ਸੀ। ਅਤੇ ਪੰਜਵੇਂ ਪਾਤਸ਼ਾਹ ਜੀ ਨੇ ਉੱਥੇ ਮਰਯਾਦਾ ਚਲਾਈ ਦਰਬਾਰ ਸਾਹਿਬ ਦੇ ਵਿੱਚ। ਉਸ ਮਰਯਾਦਾ ਵਿੱਚ ਗੁਰੂ ਗ੍ਰੰਥ ਸਾਹਿਬ ਵਾਲਾ ਨਿਤਨੇਮ ਉੱਥੇ ਪੜ੍ਹਿਆ ਜਾਂਦਾ ਸੀ, ਸੋ ਦਰ ਦਾ ਪਾਠ ਉੱਥੇ ਕੀਤਾ ਜਾਂਦਾ ਸੀ। ਪਰ ਪੰਜਵੇਂ ਪਾਤਸ਼ਾਹ ਦੀ ਚਲਾਈ ਹੋਈ ਮਰਯਾਦਾ ਉੱਥੇ ਉਹਦਾ ਹੁਣ ਨਾਮ ਨਿਸ਼ਾਨ ਵੀ ਨਹੀਂ ਰਹਿ ਗਿਆ। ਪੰਜਵੇਂ ਪਾਤਸ਼ਾਹ ਦੀ ਮਰਯਾਦਾ ਚਲਾਈ ਹੋਈ ਜਿਹੜੀ ਉਹ ਸਭ ਰੱਦ ਹੋ ਚੁੱਕੀ ਹੈ। ਰੱਦ ਕਰਨ ਵਾਲੇ ਕੌਣ ਹੈ? ਆਪਣੇ ਬੰਦੇ, ਸ਼੍ਰੋਮਣੀ ਕਮੇਟੀ ਜਿਹੜੀ ਉੱਥੇ ਬੈਠੀ ਆ, ਇਹੀ ਰੱਦ ਕਰ ਰਹੀ ਹੈ। ਪੰਜਵੇਂ ਪਾਤਸ਼ਾਹ ਦੀ ਬਣਾਈ ਉੱਥੇ ਮਰਯਾਦਾ ਖਤਮ ਕਰ ਦਿੱਤੀ ਗਈ ਹੈ। ਤਾਂ ਆਓ ਆਪਾਂ ਦੇਖਦੇ ਹਾਂ ਇਹ ਰਾਮਾਇਣ ਦੇ ਕਿਹੜੇ ਅੰਸ਼ ਇਹਦੇ ਵਿੱਚ ਹੈਗੇ ਆ ਜਿਹੜੇ ਸੋਦਰ ਵਿੱਚ ਆ ਵੜੇ ਆ।
ਇਹ ਸਵਾਲ ਕਰਦੇ ਆ ਵੀ ਹੈਂ, ਇਹ ਸੋ ਦਰ ਦੇ ਪਾਠ ਵਿੱਚ ਰਾਮਾਇਣ ਆ ਵੜੀ, ਇਹ ਕਿੱਦਾਂ? ਤਾਂ ਇਹਦਾ ਜਵਾਬ ਜਿਹੜਾ ਹੈ ਇਹ ਆ ਸਾਹਮਣੇ ਹੈ। ਦਸ਼ਮ ਗ੍ਰੰਥ ਦਾ ਪੰਨਾ ਜਿਹੜਾ ਦੋ ਸੌ ਚੁਰੰਜਾ ਕੱਢਿਓ, ਦੋ ਸੌ ਚੁਰੰਜਾ। ਇਹ ਮੈਂ ਦਿਖਾਊਂਗਾ ਵੀ ਅਸਲ ਵਿੱਚ ਇਹ ਪੰਨਾ ਜਿਹੜਾ ਹੈ, ਇਹ ਤੁਸੀਂ ਵੀ ਜੇ ਘਰਾਂ ਵਿੱਚ ਇਹ ਰੱਖਿਆ ਹੋਇਆ ਤਾਂ ਉੱਥੋਂ ਕੱਢੋ ਪੰਨਾ ਦੋ ਸੌ ਚੁਰੰਜਾ। ਦੋ ਸੌ ਚੁਰੰਜਾ ਪੰਨੇ ਦੇ ਉੱਤੇ ਲਗਭਗ ਅੱਧ ਵਿੱਚ ਇਹ ਲਿਖਿਆ ਹੈ, ਇਤੀ ਸ਼੍ਰੀ ਰਾਮਾਇਣ ਸਮਾਪਤਮ ਸਤ ਸੁਭਮ ਸਤ, ਪੰਨਾ ਦੋ ਸੌ ਚੁਰੰਜਾ। ਇਸ ਪੰਨੇ ਦੇ ਉੱਤੇ ਇੱਦਾਂ ਲਿਖਿਆ ਹੈ, ਇਤੀ ਸ਼੍ਰੀ ਰਾਮਾਇਣ ਸਮਾਪਤਮ। ਇਹਦਾ ਮਤਲਬ ਰਾਮਾਇਣ ਸ਼ੁਰੂ ਕੀਤੀ ਸੀ ਰਾਮ ਦੀ ਕਹਾਣੀ ਤੇ ਇੱਥੇ ਸਮਾਪਤ ਹੋ ਗਈ ਦੋ ਸੌ ਚੁਰੰਜਾ ਪੰਨੇ ਤੇ। ਹੁਣ ਇਹ ਦੋ ਸੌ ਚੁਰੰਜਾ ਪੰਨਾ ਜਿਹੜਾ ਆ, ਇਹਦੇ ਉੱਤੇ ਰਾਮਾਇਣ ਦੇ ਕੁਝ ਅੰਸ਼ ਜਿਹੜੇ ਆ ਇਹ ਕਿ ਸਮਾਪਤ ਹੁੰਦੇ ਆ। ਇਹ ਛੰਦ ਨੰਬਰ ਅੱਠ ਸੌ ਉਣਾਹਠ ਤੋਂ ਅੱਠ ਸੌ ਚੌਂਹਠ ਤੱਕ ਛੰਦ ਜਿਹੜੇ ਆ ਰਾਮਾਇਣ ਦੇ ਬਚੋ, ਇਹ ਇੱਥੇ ਇਸ ਪੰਨੇ ਉੱਤੇ ਆ। ਤੇ ਇਸ ਪੰਨੇ ਉੱਤੇ ਛੰਦ ਨੰਬਰ ਨੌ ਸੌ ਨਾ ਅੱਠ ਸੌ ਤਰੇਹਠ ਹੈ। ਛੰਦ ਨੰਬਰ ਜਿਹੜਾ ਅੱਠ ਸੌ ਤਰੇਹਠ ਹੈ, ਇਹ ਰਾਮਾਇਣ ਦਾ ਅੰਸ਼ ਹੈ। ਇਹ ਕੀ ਹੈ? ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਇਹ ਬੇਨਤੀ ਜਿਹੜੀ ਆ ਇਹ ਕਵੀ ਵੱਲੋਂ ਇਹ ਇੱਥੇ ਕੀਤੀ ਗਈ ਹੈ ਰਾਮਾਇਣ ਦੇ ਵਿੱਚ। ਲਿਖ ਰਿਹਾ ਤਾਂ ਰਾਮਾਇਣ ਆ ਕਵੀ, ਤੇ ਇਹ ਗੱਲ ਇੱਥੇ ਕਹਿ ਰਿਹਾ ਪਾਏ ਗਏ ਜਬ ਤੇ ਤੁਮਰੇ। ਇਹਦਾ ਮਤਲਬ ਹੈ ਹੇ ਦੁਰਗਾ, ਕਿਉਂਕਿ ਦੁਰਗਾ ਦੀਆਂ ਸਿਫਤਾਂ ਇਹ ਰਾਮਾਇਣ ਵਿੱਚ ਵੀ ਕੀਤੀਆਂ ਹੋਈਆਂ ਵੀ ਜਦੋਂ ਤੋਂ ਹੇ ਦੁਰਗਾ ਤੈਨੂੰ ਅਸੀਂ ਯਾਦ ਕੀਤਾ ਹੈ, ਕਿਉਂਕਿ ਦੁਰਗਾ ਤੇ ਮਹਾਂਕਾਲ ਇਹੀ ਕਵੀ ਦੇ ਜਿਹੜੇ ਇਸ਼ਟ ਹਨ। ਤੇ ਕਵੀ ਕਹਿੰਦਾ ਮੈਂ ਤੁਹਾਡੇ ਤੋਂ ਬਿਨਾਂ ਕਿਸੇ ਦੀ ਹੋਰ ਪਰਵਾਹ ਨਹੀਂ ਕਰਦਾ, ਨਾ ਮੈਂ ਕਿਸੇ ਰਾਮ ਨਾ ਰਹੀਮ ਨੂੰ ਨਾ ਪੁਰਾਣ ਕੁਰਾਨ ਨੂੰ ਮੰਨਦਾ ਪਿਆ ਆ, ਮੈਂ ਤਾਂ ਤੁਹਾਨੂੰ ਹੀ ਮੰਨਦਾ ਆ ਦੁਰਗਾ ਮਹਾਂਕਾਲ। ਤੋ ਇਹ ਜਿਹੜਾ ਆ ਰਾਮਾਇਣ ਦੇ ਵਿੱਚ ਲਿਖਿਆ ਆ, ਇਹ ਅੰਸ਼ ਰਾਮਾਇਣ ਦਾ ਆ। ਤੇ ਕਵੀ ਇੱਥੇ ਆ ਕੇ ਸਿਫਤਾਂ ਕਰ ਰਿਹਾ ਦੁਰਗਾ ਮਹਾਂਕਾਲ ਦੀਆਂ ਕਿ ਮੈਂ ਤਾਂ ਦੁਰਗਾ ਨੂੰ ਹੀ ਮੰਨਦਾ, ਮਹਾਂਕਾਲ ਨੂੰ ਹੀ ਮੰਨਦਾ, ਇਸ ਤੋਂ ਬਿਨਾਂ ਮੈਂ ਹੋਰ ਕਿਸੇ ਰਾਮ ਰਹੀਮ ਨੂੰ ਨਹੀਂ ਮੰਨਦਾ।
ਨਾ ਕਿਸੇ ਹੋਰ ਮੱਤ ਨੂੰ ਮੈਂ ਮੰਨਦਾ, ਨਾ ਸਿਮਰਤੀਆਂ ਸ਼ਾਸਤਰਾਂ ਨੂੰ ਮੰਨਦਾ, ਨਾ ਜੋ ਵੇਦ ਕਹਿੰਦੇ ਆ ਉਹਨੂੰ ਮੰਨਦਾ ਮੈਂ। ਇਹ ਸ਼੍ਰੀ ਅਸਿਪਾਨ ਆ ਗਿਆ ਕਿ ਕਿਰਪਾ ਤੁਮਰੀ। ਇਹ ਅਸਿਪਾਨ ਮਹਾਕਾਲ ਆ, ਸ਼੍ਰੀ ਅਸਪਾਨ, ਇਹ ਮਹਾਕਾਲ, ਇਹ ਮਹਾਕਾਲ ਜੀ, ਮੈਂ ਤਾਂ ਤੇਰੇ ਤੇ ਬਿਨਾਂ ਕਿਸੇ ਦੀ ਪਰਵਾਹ ਨਹੀਂ ਕਰਦਾ, ਮੈਂ ਰਾਮ ਰਹੀਮ ਨੂੰ ਨਹੀਂ ਮੰਨਦਾ। ਉੱਦਾਂ ਰਾਮ ਦੀ ਕਹਾਣੀ ਲਿਖਣ ਲੱਗਾ ਆ ਕਵੀ, ਰਾਮਾਇਣ ਲਿਖਣ ਲੱਗਾ ਆ, ਤੇ ਇੱਥੇ ਕਹਿੰਦਾ ਮੈਂ ਨਹੀਂ ਰਾਮ ਨੂੰ ਮੰਨਦਾ। ਤੇ ਨਹੀਂ ਰਾਮ ਨੂੰ ਮੰਨਦਾ ਤਾਂ ਰਾਮ ਦੀ ਕਹਾਣੀ ਕਾਹਤੇ ਲਿਖਣ ਲੱਗਾ ਆ, ਰਾਮਾਇਣ ਕਾਹਤੇ ਲਿਖਣ ਲੱਗਾ ਬਈ, ਜੇ ਤੂੰ ਰਾਮ ਨੂੰ ਮੰਨਦਾ ਹੀ ਨਹੀਂ, ਰਾਮ ਦੀਆਂ ਕਹਾਣੀਆਂ ਲਿਖਣ ਲੱਗਾ। ਤੇ ਇਸ ਤਰ੍ਹਾਂ ਸਿਮਰਤੀ ਸ਼ਾਸਤਰ ਵੇਦ ਸਭੈ ਇਹ ਬੜੇ ਭੇਦ ਕਹਿੰਦੇ ਆ। ਤੇ ਕਵੀ ਕਹਿੰਦਾ ਮੈਂ ਮਹਾਕਾਲ ਜੀ ਤੁਹਾਡੇ ਬਿਨਾਂ ਮੈਂ ਕੱਖ ਨਹੀਂ ਕਿਸੇ ਨੂੰ ਮੰਨਦਾ, ਤੂੰ ਹੀ ਮੇਰਾ ਰੱਬ ਹੈ, ਰਾਮ ਰਹੀਮ ਕੱਖ ਨਹੀਂ ਮੇਰੇ ਮੇਰੇ ਮੂਹਰੇ। ਜਦੋਂ ਮੈਂ ਤੇਰੇ ਚਰਨ ਫੜੇ ਆ ਨਾ ਹੇ ਮਹਾਕਾਲ ਜੀ, ਤਦ ਤਦੋਂ ਤੋਂ ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ, ਰਾਮ ਰਹੀਮ ਆਦਿਕ ਦੀ, ਸਿਮਰਤੀਆਂ ਸ਼ਾਸਤਰਾਂ ਦੀ। ਤੇ ਇੱਥੇ ਇਹ ਦਸਵੇਂ ਪਾਤਸ਼ਾਹ ਨਾਲ ਜੋੜੀ ਜਾ ਰਿਹਾ ਕਿ ਦਸਵੇਂ ਪਾਤਸ਼ਾਹ ਨੇ ਮਹਾਕਾਲ ਦੇ ਚਰਨ ਫੜ ਲਏ, ਪਾਏ ਗਏ ਜਬ ਤੇ ਤੁਮਰੇ, ਮਹਾਕਾਲ ਦੇ ਚਰਨ ਫੜ ਲਏ। ਤੇ ਇਹ ਜਿਹੜੀ ਬੇਨਤੀ ਚੌਪਈ ਅੱਗੇ ਆਉਂਦੀ ਹੈ ਨਾ, ਉਹ ਵੀ ਮਹਾਕਾਲ ਦੇ ਚਰਨਾਂ ਦੇ ਅੱਗੇ ਬੇਨਤੀ ਆ। ਆਪਾਂ ਜੇ ਇੱਥੇ ਗੱਲ ਕਰ ਰਹੇ ਹਾਂ ਤੇ ਇਹ ਦੋ ਸੌ ਚੁਰੰਜਾ ਪੰਨੇ ਉੱਤੇ ਇੱਕ ਰਾਮਾਇਣ ਦਾ ਅੰਸ਼ ਹੈ, ਪਾਏ ਗਏ। ਦੂਜਾ ਅੰਸ਼ ਰਾਮਾਇਣ ਦਾ ਜਿਹੜਾ ਇੱਥੇ ਵੜ ਗਿਆ ਉਹ ਹੈ ਅੱਠ ਸੌ ਚੌਂਹਠ ਨੰਬਰ ਬੰਦ। ਇਹ ਹੈ ਦੋਹਰਾ। ਇਹ ਦੋਹਰਾ ਕਹਿੰਦਾ ਸਗਲ ਦੁਆਰ ਕੋ ਛਾੜ ਕੇ ਗਏ ਤੁਹਾਰੋ ਦੁਆਰ। ਹੇ ਮਹਾਕਾਲ ਜੀ, ਸਾਰੇ ਦੁਆਰੇ ਛੱਡ ਕੇ ਮੈਂ ਤਾਂ ਤੇਰਾ ਦੁਆਰ ਫੜ ਲਿਆ, ਕਿਉਂਕਿ ਬੇਨਤੀ ਮਹਾਕਾਲ ਅੱਗੇ ਆ, ਅਸਪਾਨ ਲਿਖਿਆ ਉੱਤੇ। ਤੋ ਦੁਰਗਾ ਤੇ ਮਹਾਕਾਲ ਦੋ ਇਸ ਕਵੀ ਦੇ ਇਸ਼ਟ ਆ। ਇਹ ਇਸ ਕ੍ਰਿਸ਼ਨਾ ਅਵਤਾਰ ਵਿੱਚ ਦੁਰਗਾ ਦੀਆਂ ਸਿਫਤਾਂ ਵੀ ਕੀਤੀਆਂ ਕਵੀ ਨੇ ਤੇ ਮਹਾਕਾਲ ਦੀਆਂ ਵੀ ਕੀਤੀਆਂ। ਤੇ ਇੱਥੇ ਅੱਠ ਸੌ ਚੌਂਹਠ ਨੰਬਰ ਬੰਦ ਵਿੱਚ ਕਹਿ ਰਿਹਾ ਕਿ ਮੈਂ ਸਾਰੇ ਦੁਆਰੇ ਛੱਡ ਕੇ ਤੇਰਾ ਦੁਆਰ ਫੜ ਲਿਆ, ਤੇਰਾ ਹੀ ਮੈਂ ਦਾਸ ਹਾਂ, ਤੇਰਾ ਦਾਸ ਬਣ ਗਿਆ ਤੇ ਹੋਰ ਮੈਂ ਕਿਸੇ ਨੂੰ ਮੰਨਦਾ ਹੀ ਨਹੀਂ। ਤੇ ਇਹ ਵੀ ਅੱਠ ਸੌ ਚੌਂਹਠ ਨੰਬਰ ਬੰਦ ਆ ਪਿਆਰਿਓ ਰਾਮਾਇਣ ਦਾ। ਇੱਦਾਂ ਰਾਮਾਇਣ ਜਿਹੜੀ ਆ ਵੜ ਗਈ ਆ, ਸੋ ਦਰ 'ਚ ਇੱਦਾਂ ਵੜੀ ਆ। ਹੁਣ ਤੁਸੀਂ ਪੁੱਛੋਗੇ ਵਾੜੀ ਕਿਹਨੇ ਨੇ? ਇਹ ਵਾੜੀ ਸ਼੍ਰੋਮਣੀ ਕਮੇਟੀ ਨੇ। ਸ਼੍ਰੋਮਣੀ ਕਮੇਟੀ ਨੇ ਕਿੱਦਾਂ ਵਾੜੀ ਆ? ਉਹਨੇ ਸਿੱਖ ਰਹਿਤ ਮਰਿਆਦਾ ਬਣਾ ਦਿੱਤੀ, ਨਵੀਂ ਮਰਿਆਦਾ ਠੋਕ ਦਿੱਤੀ ਸਿੱਖਾਂ ਦੇ ਉੱਤੇ। ਗੁਰੂ ਗ੍ਰੰਥ ਸਾਹਿਬ ਵਾਲੀ ਮਰਿਆਦਾ ਭੰਗ ਕਰਕੇ ਨਿਤਨੇਮ ਵਾਲੀ ਉਹਨਾਂ ਨੇ ਆਪਣੀ ਠੋਕ ਦਿੱਤੀ। ਇੱਥੇ ਸਿੱਖੀ ਦੇ ਦੁਸ਼ਮਣਾਂ ਨੇ ਟੀਕੇ ਲਾਏ ਸ਼੍ਰੋਮਣੀ ਕਮੇਟੀ ਰਾਹੀਂ, ਅਤੇ ਸ਼੍ਰੋਮਣੀ ਕਮੇਟੀ ਨੇ ਪਤਾ ਨਹੀਂ ਕਿਹੜੇ ਲਾਲਚ ਨਾਲ ਇਹ ਟੀਕੇ ਜਿਹੜੇ ਆ ਲਵਾ ਲਏ, ਪ੍ਰਵਾਨ ਕਰ ਲਏ ਅਤੇ ਸਿੱਖਾਂ ਨੂੰ ਰਾਮਾਇਣ ਪੜ੍ਹਨ ਲਾ ਦਿੱਤਾ। ਇੱਦਾਂ ਪਿਆਰਿਓ, ਇਹ ਜਿਹੜੀ ਰਾਮਾਇਣ ਆ, ਇਹ ਸੋਦਰ ਵਿੱਚ ਘੁਸੜ ਗਈ ਆ, ਵੜ ਗਈ ਆ। ਅਤੇ ਜਿਨ੍ਹਾਂ ਨੂੰ ਨਹੀਂ ਪਤਾ ਨਾ, ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਹੈਂ ਇਹ ਰਾਮਾਇਣ ਵੀ ਵਿੱਚ ਆ ਗਈ ਆ, ਅਸੀਂ ਰਾਮਾਇਣ ਵੀ ਪੜ੍ਹ ਰਹੇ ਹਾਂ, ਬੜੇ ਹੈਰਾਨ ਹੁੰਦੇ ਆ ਸੁਣ ਕੇ ਗੱਲ ਇਹ। ਅਤੇ ਇਹ ਪਿਆਰਿਓ, ਇਹਦਾ ਸਪਸ਼ਟ ਪ੍ਰਮਾਣ ਜਿਹੜਾ ਹੈ ਤੁਹਾਡੇ ਸਾਹਮਣੇ ਆ, ਪੰਨਾ ਦੋ ਸੌ ਚੁਰੰਜਾ ਦਸਮ ਗ੍ਰੰਥ ਦਾ, ਅਤੇ ਉੱਥੇ ਅੱਠ ਸੌ ਤਰੇਹਠ ਅਤੇ ਅੱਠ ਸੌ ਚੌਂਹਠ ਨੰਬਰ ਬੰਦ ਇਹ ਰਾਮਾਇਣ ਦੇ ਅੰਸ਼ ਹਨ। ਹੁਣ ਦਾਸ ਤੁਹਾਨੂੰ ਦਿਖਾਉਣ ਲੱਗਾ ਅਸਲੀ ਪੇਜ ਗੁਰੂ ਆਪਣੇ ਇਹਦਾ, ਜਿੱਥੇ ਇਹ ਰਾਮਾਇਣ ਜਿਹੜੀ ਆ ਸਮਾਪਤ ਹੁੰਦੀ ਆ ਦਸ਼ਮ ਗ੍ਰੰਥ ਵਿੱਚ। ਆ ਉੱਪਰ ਲਿਖਿਆ ਆ ਦੇਖੋ, ਪੰਨਾ ਦੋ ਸੌ ਚੁਰੰਜਾ ਹੈ, ਚੌਪਈ ਸ਼ੁਰੂ ਹੁੰਦੀ ਇੱਥੋਂ। ਜੋ ਇਹ ਕਥਾ ਸੁਣੇ ਅਰ ਗਾਵੇ, ਇੱਥੋਂ ਸ਼ੁਰੂ ਹੁੰਦੀ ਆ। ਉਹਦੇ ਨੇੜੇ ਦੁੱਖ ਦਰਦ ਨਹੀਂ ਆਉਂਦਾ, ਰਾਮਾਇਣ ਦੀ ਕਥਾ ਪੜ੍ਹਦਾ ਜਿਹੜਾ ਸੁਣਦਾ। ਅਤੇ ਇਹ ਜਿਹੜੇ ਅੱਠ ਸੌ ਤਰੇਹਠ ਅਤੇ ਚੌਂਹਠ ਬੰਦ ਆ, ਇਹ ਆ ਆਇਆ ਇੱਥੇ। ਆਹ ਦੇਖੋ, ਪਾਏ ਗਏ ਜਬ ਤੇ ਤੁਮਰੇ, ਇਹ ਆ ਗਿਆ। ਅੱਗੇ ਦੋਹਰਾ ਆ ਗਿਆ, ਅੱਠ ਸੌ ਚੌਂਹਠ ਨੰਬਰ ਆ ਗਿਆ, ਅੱਠ ਸੌ ਚੌਂਹਠ ਨੰਬਰ ਵਾਲਾ ਸਗਲ ਦੁਆਰ ਕੋ ਛਾੜ ਕੇ ਆ ਗਿਆ। ਅਤੇ ਆਹ ਆ ਗਿਆ ਲਿਖਿਆ, ਇਤੀ ਸ਼੍ਰੀ ਰਾਮਾਇਣ ਸਮਾਪਤਮ ਸਤ ਸੁਭਮ ਸਤ। ਹੈ ਕੋਈ ਸ਼ੱਕ ਕਿਸੇ ਨੂੰ? ਹੈ ਕੋਈ ਸ਼ੱਕ ਰਹੀ ਕਿਸੇ ਨੂੰ ਵੀ ਇਹ ਰਾਮਾਇਣ ਕਿੱਦਾਂ ਵੜ ਗਈ? ਇਹ ਇੱਦਾਂ ਵੜੀ ਹੈ ਰਾਮਾਇਣ, ਇਹ ਸੋਦਰ ਵਿੱਚ ਰਾਮਾਇਣ ਇੱਦਾਂ ਵੜੀ ਆ। ਅਤੇ ਇਹ ਸ਼੍ਰੋਮਣੀ ਕਮੇਟੀ ਸਾਡੀ ਮਹਾਨ ਜਿਹੜੀ ਸੰਸਥਾ ਬਣ ਚੁੱਕੀ ਹੈ ਨਾ, ਇਹਨੇ ਵਾੜੀ ਆ। ਇਹ ਸਿੱਖਾਂ ਨੂੰ ਇਹ ਇਹਨੇ ਰਾਮਾਇਣ ਪੜ੍ਹਾਈ ਆ। ਅਤੇ ਸਿੱਖ ਜਿਹੜੇ ਪੜ੍ਹ ਰਹੇ ਹਨ, ਜਿਨ੍ਹਾਂ ਨੂੰ ਨਹੀਂ ਪਤਾ ਉਹ ਹੁਣ ਵੀ ਪੜ੍ਹ ਰਹੇ, ਜਿਨ੍ਹਾਂ ਨੂੰ ਪਤਾ ਲੱਗ ਗਿਆ ਵੀ ਇਹ ਰਾਮਾਇਣ ਹੈ, ਉਹ ਇਸ ਤੋਂ ਨਿਕਲ ਚੁੱਕੇ ਆ, ਉਹ ਇਹਨੂੰ ਛੱਡ ਚੁੱਕੇ ਕੂੜ ਕਬਾੜ ਨੂੰ। ਉਹ ਕੇਵਲ ਗੁਰੂ ਗ੍ਰੰਥ ਸਾਹਿਬ ਵਾਲਾ ਜਿਹੜਾ ਨਿਤਨੇਮ ਹੈ, ਉਹ ਉਹਦੇ 'ਤੇ ਫੋਕਸ ਕਰ ਰਹੇ ਆ। ਬਹੁਤ ਸਾਰੇ ਸੱਜਣ ਜਿਹੜੇ ਆ ਉਹ ਇਸ ਦੁਬਿਧਾ ਵਿੱਚੋਂ ਬਾਹਰ ਨਿਕਲ ਨਿਕਲ ਚੁੱਕੇ ਆ। ਹੁਣ ਕਈ ਸੱਜਣ ਇਹ ਵੀ ਕਹਿੰਦੇ ਆ ਵੀ ਇਹ ਸਾਡੇ ਦੁਬਿਧਾ ਪੈਂਦੀ ਆ, ਵੀ ਦੁਬਿਧਾ ਤਾਂ ਪਹਿਲਾਂ ਪਈ ਵੀ ਆ, ਦੁਬਿਧਾ ਤਾਂ ਸ਼੍ਰੋਮਣੀ ਕਮੇਟੀ ਨੇ ਪਹਿਲਾਂ ਪਾਈ ਹੋਈ ਆ, ਹੁਣ ਇਹ ਨਿਕਲ ਰਹੀ ਆ, ਇਹ ਕੱਢਣੀ ਆ। ਇਹ ਕੱਢਣੀ ਇੱਦਾਂ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਲੜ ਲੱਗਾਂਗੇ, ਇਹ ਉਹ ਤਾਂ ਉੱਥੋਂ ਨਿਕਲਣੀ ਹੈ। ਸ਼੍ਰੋਮਣੀ ਕਮੇਟੀ ਨੇ ਤਾਂ ਕੱਢਣੀ, ਹੁਣ ਤਾਂ ਪਾਈ ਹੋਈ ਆ, ਹੁਣ ਦੁਬਿਧਾ ਹੁਣ ਤਾਂ ਪਾਈ ਹੋਈ ਆ, ਹੁਣ ਕਿੱਥੋਂ ਕੱਢਣੀ ਆ? ਅਤੇ ਸਿੱਖੀ ਦੀਆਂ ਮਾਰੂ ਜਥੇਬੰਦੀਆਂ ਦਾ ਇਹ ਪ੍ਰਭਾਵ ਸ਼੍ਰੋਮਣੀ ਕਮੇਟੀ ਰਾਹੀਂ ਪੈ ਚੁੱਕਾ।
ਤੇ ਸਿੱਖ ਜਿਹੜੇ ਆ ਅਗਿਆਨੀ, ਜਿਹਨਾਂ ਨੂੰ ਪਤਾ ਹੀ ਨਹੀਂ ਨਾ, ਉਹ ਇਹ ਰਾਮਾਇਣ ਜਿਹੜੀ ਆ ਉਹ ਇੱਦਾਂ ਪੜ੍ਹ ਰਹੇ ਹਨ ਪਿਆਰੋ। ਇੱਦਾਂ ਰਾਮਾਇਣ ਜਿਹੜੀ ਹੈ ਉਹ ਸੋ ਦਰ ਦੇ ਵਿੱਚ ਵੜ ਗਈ ਹੈ। ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।